ਸੇਵਾ ਇੱਕ ਐਸੀ ਚੀਜ਼ ਹੈ, ਜਦੋਂ ਇਨਸਾਨ ਕਰਦਾ ਹੈ, ਉਹ ਸਾਹਮਣੇ ਵਾਲਾ ਉਹ ਦਿਲ ਚੋਂ ਹਰ ਟਾਈਮ ਇਹੀ ਦੁਆ ਦਿੰਦਾ ਹੈ ਵੀ ਸਾਡੇ ਕੋਲੇ ਰੱਬ ਰੂਪ ਬਣ ਕੇ ਇਨਸਾਨ ਦੇ ਰੂਪ ਵਿੱਚ ਕਥੂਰੀਆ ਸਾਹਿਬ ਇਸ ਵੇਲੇ ਆਏ ਹੋਏ ਆ, ਜਿਹੜੇ ਸਾਰੀ ਸੇਵਾ ਕਰ ਰਹੇ ਆ, ਜਿਹੜੇ ਘਰਾਂ ਦੀ ਸੇਵਾ ਹੋ ਗਈ, ਪੰਜ- ਮਾਂ ਬੋਲੀ ਪੰਜਾਬੀ ਦੀ ਸੇਵਾ ਕਰ ਰਹੇ ਆ, ਤੇ ਨਾਲ ਹੀ ਦੇਖੋ ਸਭ ਤੋਂ ਵੱਡੀ ਜ਼ਿੰਦਗੀ ਦੀ ਸੇਵਾ ਹੈ ਜਿਹੜੀ ਦਵਾਈਆਂ, ਤੇ ਦਵਾਈ ਵੀ ਹੋ ਰਹੀ ਤੇ ਦੁਆ ਵੀ ਹੋ ਰਹੀ ਹੈ। ਇਹ ਸਭ ਤੋਂ ਵੱਡੀ ਸੇਵਾ ਹੈ ਔਰ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ। ਸਭ ਤੋਂ ਜ਼ਿਆਦਾ ਆ ਸਾਡੀ ਬਲਵੀਰ ਜੀ ਦੇ ਰੱਬ ਨੇ ਪੈਰਾਂ ਵਿੱਚ ਲਕੀਰਾਂ ਮਾਰੀਆਂ ਵੀ ਫਟਾਫਟ ਭੱਜੀ ਜਾ ਤੇ ਇਹ ਕੰਮ ਕਰਕੇ ਆ। ਤੋ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਫਿਰ ਮੈਂ ਹੁਣ ਇੱਕ ਕਵਿਤਾ ਪੜ੍ਹਨੀ ਹੈ ਆਪਣੇ, ਜਿਹੜੀ ਹੈਗੀ ਹੈ ਗੁਰਭਜਨ ਗਿੱਲ ਦੀ ਲਿਖੀ ਹੋਈ ਹੈ ਔਰ ਮੇਰੇ ਬੜੀ ਮਨ ਨੂੰ ਚੰਗੀ ਲੱਗੀ ਅੱਜ ਉਹ, ਤੇ ਮੈਨੂੰ ਉਹਨਾਂ ਨੇ ਭੇਜੀ ਸੀਗੀ ਪਰਸਨਲ, ਤੇ ਮੈਂ ਕਿਹਾ ਵੀ ਇਹੀ ਪੜ੍ਹਦੇ ਕਿਉਂਕਿ ਮਾਂ ਬੋਲੀ ਪੰਜਾਬੀ ਤੇ। ਔਰ ਦੂਸਰਾ ਉਹਦੇ ਵਿੱਚ ਉਹਨਾਂ ਨੇ ਬਾਹਰ ਜਾ ਕੇ ਕੀ ਹੈ ਸਾਰੀਆਂ ਥੋੜੇ ਛੋਟੀ ਕਵਿਤਾ ਦੇ ਵਿੱਚ ਸਾਰਾ ਕੁਝ ਲਿਖਿਆ, ਉਹ ਮੈਂ ਪੜ੍ਹਦਾ ਤੇ ਸੁਣਨਾ ਜੀ। ਧਰਤ ਬਗਾਨੀ ਵੇਖ ਪਰਾਈਆਂ, ਚੋਪੜੀਆਂ ਤੇ ਡੁੱਲਿਓ ਨਾ, ਆਪਣੀ ਬੋਲੀ ਆਪਣਾ ਵਿਰਸਾ ਕਦੇ ਪੰਜਾਬੀਓ ਭੁੱਲਿਓ ਨਾ। ਧਰਤ ਬਗਾਨੀ ਵੇਖ ਪਰਾਈਆਂ, ਚੋਪੜੀਆਂ ਤੇ ਡੁੱਲਿਓ ਨਾ, ਆਪਣੀ ਬੋਲੀ ਆਪਣਾ ਵਿਰਸਾ ਕਦੇ ਪੰਜਾਬੀਓ ਭੁੱਲਿਓ ਨਾ। ਪੁੱਤ ਨਾ ਸੌਖੇ ਘਰੋਂ ਤੋਰਨੇ, ਮਾਂ ਕਰਦੀ ਅਰਦਾਸਾਂ, ਬਾਬਲ ਵੇੜਾ ਸਦਾ ਉਡੀਕੇ, ਕਰਿਓ ਪੀ ਪੂਰੀਆਂ ਆਸਾਂ। ਸੋਨ ਸੁਨਹਿਰੀ ਠੀਕਰੀਆਂ ਨੂੰ ਵੇਖ ਵੇਖ ਕੇ ਫੁੱਲਿਓ ਨਾ, ਆਪਣਾ ਵਿਰਸਾ ਆਪਣੀ ਬੋਲੀ ਕਦੇ ਪੰਜਾਬੀਓ ਭੁੱਲਿਓ ਨਾ। ਲੋਰੀ ਵੈਣ ਸੁਹਾਗ ਘੋੜੀਆਂ, ਦੁੱਖ ਸੁੱਖ ਦੇ ਨੇ ਪਈਏ, ਮਾਂ ਬੋਲੀ ਨਾ ਘਰ ਚੋਂ ਉਜੜੇ, ਜਿੱਥੇ ਮਰਜੀ ਰਹੀਏ। ਸੁੱਚਾ ਰਿਸ਼ਤਾ ਮਾਂ ਜਨਣੀ ਦਾ, ਸੁਪਨੇ ਵਿੱਚ ਵੀ ਭੁੱਲਿਓ ਨਾ, ਆਪਣੀ ਬੋਲੀ ਆਪਣਾ ਵਿਰਸਾ ਕਦੇ ਪੰਜਾਬੀਓ ਭੁੱਲਿਓ ਨਾ।
ਤੱਤੀ ਤਵੀ ਲਾਹੌਰ ਦੀ ਭਾਵੇਂ ਦਿੱਲੀ ਚੱਲਦਾ ਆਰਾ, ਸਾਡੇ ਵੱਡਿਆਂ ਦਾ ਸਾਡੇ ਸਿਰ ਕਰਜ਼ ਬੜਾ ਏ ਭਾਰਾ। ਕੱਚੀ ਗੜੀ ਚਮਕੌਰ ਦੀ ਸਾਕਾ ਸਰਹੰਦ ਵਾਲਾ ਭੁੱਲਿਓ ਨਾ। ਧਰਤ ਬਗਾਨੀ ਵੇਖ ਪਰਾਈਆਂ ਚੋਪੜੀਆਂ ਤੇ ਡੁੱਲਿਓ ਨਾ। ਆਪਣੀ ਬੋਲੀ ਆਪਣਾ ਵਿਰਸਾ ਕਦੇ ਪੰਜਾਬੀਓ ਭੁੱਲਿਓ ਨਾ। ਲਾਸਟ ਪੈਰਾ ਜੀ। ਜਾਨ ਵਾਰ ਕੇ ਲਈ ਉਹਦਿਆਂ ਮਹਿੰਗੇ ਮੁੱਲ ਸਰਦਾਰੀ, ਸਾਡੇ ਘਰ ਨੂੰ ਲੀਰਾਂ ਕਰ ਗਏ ਚਾਤੜ ਬਰੇ ਵਪਾਰੀ। ਸਾਵਧਾਨ ਹੁਣ ਫੇਰ ਫਰੰਗੀਆਂ ਵਾਲੀ ਤਕੜੀ ਤੁਲਿਓ ਨਾ। ਆਪਣੀ ਬੋਲੀ ਆਪਣਾ ਵਿਰਸਾ ਵੇਖ ਪੰਜਾਬੀਓ ਭੁੱਲਿਓ ਨਾ। ਧਰਤ ਬਗਾਨੀ ਵੇਖ ਪਰਾਈਆਂ ਚੋਪੜੀਆਂ ਤੇ ਡੁੱਲਿਓ ਨਾ। ਆਪਣੀ ਬੋਲੀ ਆਪਣਾ ਵਿਰਸਾ ਕਦੇ ਪੰਜਾਬੀਓ ਭੁੱਲਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ, ਵਿੱਚ ਗੁਲਾਮੀ ਨਾ ਜ਼ਿੰਦਗੀ ਇਹ ਜਿਊਣ ਆਏ ਨੇ। ਵਿਚਾਰਾਂ 'ਚ ਭਰ ਕੇ ਕ੍ਰਾਂਤੀ ਜ਼ਿੰਦਗੀ ਇਹ ਤਾਂ ਜਿਊਣ ਆਏ ਨੇ। ਜ਼ੁਲਮ ਵੇਖ ਕੇ ਨਾ ਬੂਹੇ ਢੋਣ ਕਦੇ, ਇਹ ਤਾਂ ਅਮਰ ਸ਼ਹੀਦ ਹੋਣ ਆਏ ਨੇ। ਭਰ ਕੇ ਅੰਦਰ ਆਜ਼ਾਦੀ ਦਾ ਚਾਅ, ਬਾਜੀ ਜਾਨ ਦੀ ਲਾਉਣ ਆਏ ਨੇ। ਚੁੰਮ ਕੇ ਫਾਂਸੀ ਦੇ ਰੱਸੇ ਨੂੰ ਅਮਰ ਜੱਗ ਤੇ ਹੋਣ ਆਏ ਨੇ। ਰਚ ਕੇ ਇਤਿਹਾਸ ਲਾੜੀ ਮੌਤ ਨੂੰ ਵਿਆਹੁਣ ਆਏ ਨੇ। ਕਰਕੇ ਪਿਆਰ ਆਜ਼ਾਦੀ ਨਾਲ ਹੱਕ ਸੱਚ ਦੀ ਲੜਾਈ ਲੜਨ ਆਏ ਨੇ। ਛੱਡ ਕੇ ਮੋਹ ਪਰਿਵਾਰ ਵਾਲਾ ਭਾਰਤ ਮਾਂ ਦੀ ਸ਼ਾਨ ਵਧਾਉਣ ਆਏ ਨੇ। ਰੱਖ ਕੇ ਅਮੀਰੀ ਵਿੱਚ ਹੌਸਲਿਆਂ ਜਜ਼ਬਿਆਂ ਦੇ ਝੰਡੇ ਆਜ਼ਾਦੀ ਦੇ ਸਦਾ ਲਈ ਲਹਿਰਾਉਣ ਆਏ ਨੇ। ਅਜਿਹੇ ਸੂਰਮੇ ਯੋਧੇ ਹੋਣ ਦੇਸ਼ ਲਈ ਕੁਰਬਾਨ ਆਏ ਨੇ। ਕਰਕੇ ਵੱਡੇ ਹੌਸਲੇ ਸੱਚ ਦੀ ਜੰਗ ਤੇ ਜਿੱਤ ਪਾਉਣ ਆਏ ਨੇ। ਖੂਨ ਵਹਾ ਕੇ ਸੇਵਾ ਦੇਸ਼ ਤੇ ਕੌਮ ਦੀ ਕਰਨ ਆਏ ਨੇ। ਕੌਣ ਜਾਣਦਾ ਸੀ ਇਹ ਤਾਂ ਦੇਸ਼ ਦਾ ਨਾਮ ਸੂਰਮੇ ਰੁਸ਼ਨਾਉਣ ਆਏ ਨੇ। ਭਾਰਤ ਦੇ ਗਲ ਪਈ ਗੁਲਾਮੀ ਦੇ ਫੰਦੇ ਨੂੰ ਲਾਹੁਣ ਆਏ ਨੇ। ਗੁਲਾਮੀ ਦੇ ਫੰਦੇ ਨੂੰ ਲਾਹੁਣ ਆਏ ਨੇ। ਬਹੁਤ ਬਹੁਤ ਸ਼ੁਕਰੀਆ।
ਬਹੁਤ ਵਧੀਆ ਰਚਨਾ ਮੈਮ ਤੁਹਾਡੀ, ਤੇ ਵਾਕਈ ਤੁਸੀਂ ਜੋ ਕਿਹਾ ਹੈ, ਅੱਜ ਜੋ ਅਸੀਂ Vishav Punjabi Sabha ਵੱਲੋਂ ਸੇਵਾ ਕੀਤੀ ਗਈ ਹੈਗੀ, ਵਾਕਈ ਇਨਸਾਨੀਅਤ ਦੀ ਸੇਵਾ ਹੈ ਉਹ, ਔਰ ਪਰਮਾਤਮਾ ਇਸੇ ਤਰ੍ਹਾਂ ਜਿਹੜੀ ਹੈਗੀ ਹੈ ਸੇਵਾ ਕਰਵਾਉਂਦੇ ਰਹਿਣ।
ਬਹੁਤ ਸ਼ੁਕਰੀਆ। ਬਿਲਕੁਲ।
ਤੇ ਅਹ ਸਾਡੇ ਨਾਲ ਮਹਿਮੂਦ ਥਿੰਦ ਜੀ ਦੁਬਾਰਾ ਜੁੜੇ ਨੇ, ਉਹਨਾਂ ਦਾ ਸਵਾਗਤ ਹੈ।
ਬਿਲਕੁਲ।
ਇਸ ਤੋਂ ਬਾਅਦ ਅਲੀਨਾ ਆਪਣੀ ਜਿਹੜੀ ਹੈਗੀ ਹੈ ਰਚਨਾ ਦੀ ਸਾਂਝ ਪਾਣਗੇ। ਤੇ ਹਾਂਜੀ ਮੈਡਮ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਪਿਆਰ ਤੇ ਸਤਿਕਾਰ ਭਰੀ। ਦਲਵੀਰ ਸਰ, ਸਤਿ ਸ਼੍ਰੀ ਅਕਾਲ ਜੀ। ਤੇ ਸਭ ਤੋਂ ਪਹਿਲਾਂ ਜੋ ਬਲਬੀਰ ਮੈਮ ਨੇ ਜਾ ਕੇ ਉੱਥੇ ਹੜ੍ਹਾਂ ਹੜ੍ਹ ਪੀੜਤਾਂ ਦੇ ਲਈ ਕੀਤਾ, ਅਹ ਉਹਨਾਂ ਨੂੰ ਦਵਾਈਆਂ ਵੰਡੀਆਂ, ਉਹ ਜਿਹੜੀਆਂ ਦੁਆਵਾਂ ਕੱਢੀਆਂ, ਉਹਨਾਂ ਦੇ ਲਈ ਮੈਂ ਸਾਰੇ ਤੁਹਾਨੂੰ ਤੇ ਦਲਬੀਰ ਸਰ ਨੂੰ ਮੁਬਾਰਕਾਂ ਦਿੰਦੀ ਹਾਂ, ਆਪਣੀ ਟੀਮ ਨੂੰ ਹੀ। ਵੈਸੇ ਤਾਂ ਉਸ ਬਲੈਸਿੰਗਸ ਮਿਲੀਆਂ ਹੋਣਗੀਆਂ। ਤੇ ਮੈਮ, ਦੋ ਲਫ਼ਜ਼ ਤੁਹਾਡੇ ਤੇ ਦਲਬੀਰ ਸਰ ਲਈ, ਕਿਉਂਕਿ ਤੁਸੀਂ ਇੰਨਾ ਵਧੀਆ ਕੰਮ ਕੀਤਾ ਉਹਦੇ ਲਈ। ਸਿਰ ਝੁਕਾਵਣ ਨਾਲ ਨਮਾਜ਼ਾਂ ਕਦੋਂ ਅਦਾ ਹੁੰਦੀਆਂ ਨੇ, ਸਿਰ ਝੁਕਾਵਣ ਨਾਲ ਨਮਾਜ਼ਾਂ ਕਦੋਂ ਹੁੰਦੀਆਂ ਨੇ, ਦਿਲ ਝੁਕਾਉਣਾ ਪੈਂਦਾ ਹੈ ਇਬਾਦਤਾਂ ਕਰਨ ਲਈ, ਕਿਉਂਕਿ ਤੁਸੀਂ ਤੇ ਦਿਲੋਂ ਕਰਕੇ ਆਏ ਹੋ ਸਾਰਾ। ਮੈਨੂੰ ਲੱਗਦਾ ਇਸ ਤੋਂ ਵੱਡੀ ਕੋਈ ਇਬਾਦਤ ਨਹੀਂ ਹੋ ਸਕਦੀ।
ਬਹੁਤ ਬਹੁਤ ਧੰਨਵਾਦ ਅਲੀਨਾ ਤੁਹਾਡਾ, ਬਹੁਤ ਸ਼ੁਕਰੀਆ ਜੀ।
ਤੇ ਹੁਣ Thank you ma'am. ਜੀ ਮੈਮ, ਹੁਣ ਮੈਂ ਆਪਣੀ ਰਚਨਾ ਸਾਂਝੀ ਕਰਾਂਗੀ। ਇਹ ਵੀ ਮੈਨੂੰ ਐਂ ਲੱਗਦਾ ਕਿ ਅਹ, ਅਹ, ਦਲਬੀਰ ਸਰ ਲਈ ਤੇ ਤੁਹਾਡੇ ਲਈ, ਅਹ, ਜਾਂ ਆਪਾਂ ਜਿਹੜੇ ਸਾਰੇ ਤੁਰੇ ਆ Vishav Punjabi Sabha ਦੇ ਕੰਮ ਕਰਨ ਲਈ, ਉਹ ਉਹਨਾਂ ਨੂੰ ਸਾਰਿਆਂ ਨੂੰ ਡੈਡੀਕੇਟਿਡ ਆ। ਟੁਰਦੇ ਟੁਰਦੇ ਜੀਵਨ ਦੇ ਰਾਹ ਤੇ, ਟੁਰਦੇ ਟੁਰਦੇ ਜੀਵਨ ਦੇ ਰਾਹ ਤੇ ਫੜ ਲਈ ਮੈਂ ਛੋਟੀ ਪਗਡੰਡੀ, ਸੋਚਿਆ ਜਲਦੀ ਪਾ ਲਵਾਂਗੀ ਦੂਰ ਦਰਾਡੇ ਵਾਲੀ ਮੰਜ਼ਿਲ, ਪਰ ਛੇਤੀ ਅਹਿਸਾਸ ਹੋਇਆ ਸੰਗ ਨਾ ਮੇਰੇ ਸਾਥੀ ਬੇਲੀ, ਜੀਵਨ ਦੀ ਛੋਟੀ ਪਗਡੰਡੀ ਤੇ ਟੁਰ ਪਈ ਸਾਂ ਮੈਂ ਨਿਰੀ ਇਕੱਲੀ। ਮਨ ਵਿੱਚ ਫਿਰ ਇਹ ਵਿਚਾਰ ਆਇਆ, ਮਨ ਵਿੱਚ ਇਹ ਵਿਚਾਰ ਫਿਰ ਆਇਆ, ਮੁੜ ਪਰਤ ਲੱਭ ਲਵਾਂ ਕਾਫਲਾ। ਨਿੱਕੀ ਜਿਹੀ ਇੱਕ ਚਿੰਗਾਰੀ ਨੇ, ਨਿੱਕੀ ਜਿਹੀ ਇੱਕ ਚਿੰਗਾਰੀ ਨੇ ਢਹੇ ਮਨ ਨੂੰ ਦਿੱਤਾ ਦਿਲਾਸਾ, ਅੱਗੇ ਵਧ ਲੈ, ਅੱਗੇ ਟੁਰ ਲੈ, ਆਪਣੀ ਇੱਕ ਪਹਿਚਾਣ ਬੁਣ ਲੈ। ਯੋਧੇ ਸਦਾ ਜੂਝਦੇ ਇਕੱਲੇ, ਲੋਕਾਂ ਦੇ ਨਾ ਫੜਦੇ ਪੱਲੇ, ਯੋਧੇ ਸਦਾ ਜੂਝਦੇ ਇਕੱਲੇ, ਲੋਕਾਂ ਦੇ ਨਾ ਫੜਦੇ ਪੱਲੇ, ਚਿੜੀਆਂ ਦੇ ਵਿੱਚ ਬਾਜ ਨਾ ਰਲਦਾ, ਸੱਚਾ ਰਾਹੀ ਇਕੱਲਾ ਹੀ ਚੱਲਦਾ। ਚਿੜੀਆਂ ਦੇ ਵਿੱਚ ਬਾਜ ਨਾ ਰਲਦਾ, ਸੱਚਾ ਰਾਹੀ ਇਕੱਲਾ ਹੀ ਚੱਲਦਾ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਮੈਮ।
ਬਹੁਤ ਵਧੀਆ ਰਚਨਾ ਤੁਹਾਡੀ ਅਲੀਨਾ, ਔਰ ਦਿਨ ਬੇ ਦਿਨ ਤੁਹਾਡੀ ਕਲਮ ਹੋਰ ਵੀ ਖੂਬਸੂਰਤ ਹੁੰਦੀ ਜਾ ਰਹੀ ਹੈ।
ਦੁਨੀਆ ਐਸ਼ ਆਰਾਮ ਭਲਾ ਕਿਸ ਬੰਦੇ ਨੂੰ ਭਾਉਂਦਾ ਨਹੀਂ। ਮਾਪਿਆਂ ਦੀ ਸੇਵਾ ਕਰਨੀ ਭਲਾ ਕਿਹੜਾ ਪੁੱਤ ਚਾਹੁੰਦਾ ਨਹੀਂ। ਪਰ ਪਾਪ ਨੂੰ ਹਰਾਉਣ ਲਈ ਸਭ ਕੁਝ ਭੁੱਲਣਾ ਪੈਂਦਾ ਹੈ। ਸੁੱਤੀ ਕੌਮ ਨੂੰ ਜਗਾਉਣ ਲਈ ਸੂਲਾਂ ਤੇ ਚੜ੍ਹਨਾ ਪੈਂਦਾ ਹੈ। ਗਰੀਬ ਲੜਾਕੇ ਦੀ ਸੇਵਾ ਕਰਨੀ ਕਿਸ ਦਾ ਫਰਜ਼ ਨਹੀਂ। ਹੁੰਦਾ ਦੇਸ਼ ਕੌਮ ਦਾ ਕਿਸੇ ਬੰਦੇ ਦੇ ਸਿਰ ਕਰਜ਼ ਨਹੀਂ। ਪਰ ਦੁਨੀਆ ਦੀ ਸੇਵਾ ਲਈ ਕੁਝ ਸਹਾਰਨਾ ਪੈਂਦਾ ਏ। ਭਗਤ ਸਿੰਘ ਵਾਂਗੂ ਵੰਗਾਰਨਾ ਪੈਂਦਾ ਏ।
ਜਦ ਕੋਈ ਧਰਮ ਦੁਨੀਆ ਇਨਸਾਨੀਅਤ ਸਿਖਾਉਂਦਾ ਏ, ਗਰੀਬ ਪਛਾੜੋ ਗਰੀਬ ਪਛਾੜੇ ਵਿਅਕਤੀ ਨੂੰ ਵੀ ਗਲ ਨਾਲ ਲਾਉਂਦਾ ਏ, ਪਰ ਅਧਰਮ ਧਰਮ ਦੇ ਰਸਤੇ ਤਦ ਹਕੂਮਤ ਅਟਕਾਉਂਦਾ ਏ, ਦੇਸ਼ ਦਾ ਪਿਆਰਾ ਹੀ ਦੇਸ਼ ਲਈ ਬੰਦ-ਬੰਦ ਕਟਵਾਉਂਦਾ ਏ। ਆਇਆ ਬੰਦਗੀ ਕਰਨ ਤੇ ਦੁਨੀਆਦਾਰੀ ਵਿੱਚ ਫਸ ਜਾਂਦਾ ਏ, ਆਪਣਾ ਤਾਂ ਖਾਣਾ ਹੀ ਦੂਜਿਆਂ ਦਾ ਵੀ ਖੋਹ ਖੋਹ ਕੇ ਖਾ ਜਾਂਦਾ ਏ। ਪਰ ਮਨ ਭੁੱਲ ਜਾ ਕੋਹੜ ਦੁਨੀਆ ਦਾ ਸ਼ਹਿਦ ਚੱਖਣਾ ਪੈਂਦਾ ਏ, ਸੁੱਤੀ ਕੌਮ ਜਗਾਉਣ ਲਈ ਸੂਲਾਂ ਤੇ ਚੜ੍ਹਨਾ ਪੈਂਦਾ ਏ। ਜਿਵੇਂ ਹੁਣ ਸਰ ਨੇ ਅੱਜ ਸੇਵਾ ਕੀਤੀ, ਬਿਲਕੁਲ ਦੇਸ਼ ਦੇ ਲਈ ਸੋਚਿਆ, ਭਾਵੇਂ ਕੈਨੇਡਾ ਬੈਠੇ ਸਰ ਨੇ ਆਪਣੇ ਦੇਸ਼ ਦੇ ਲਈ ਪਿੱਛੇ ਸੋਚਿਆ ਕਿ ਮੈਂ ਦੇਸ਼ ਦੇ ਵਿੱਚ ਆਪਣੇ ਜੋ ਜਿਨ੍ਹਾਂ ਨੂੰ ਜ਼ਰੂਰਤ ਹੈ, ਕਿਉਂਕਿ ਅੱਜ ਕੱਲ੍ਹ ਕਾਫੀ ਆਈ ਫਲੂ ਦਾ ਵੀ ਹੋ ਰਿਹਾ ਤੇ ਸਕਿਨ ਡਿਜ਼ੀਜ਼ਸ ਵੀ ਹੋ ਰਹੀਆਂ, ਪਾਣੀ ਖੜਾ ਕਰਕੇ ਕਾਫੀ ਜਗ੍ਹਾ ਤੇ ਦੁਬਾਰਾ ਤੋਂ ਫਿਰ ਜਿਹੜਾ ਹੜ੍ਹ ਆਇਆ, ਹੁਣ ਪਾਣੀ ਛੱਡਿਆ ਗਿਆ ਸੀ, ਉਹਦੇ ਨਾਲ ਵੀ ਹੋਰ ਨੁਕਸਾਨ ਹੋਇਆ। ਤੇ ਬਾਕੀ thank you madam, ਮੇਰੀ ਇਸ ਰਚਨਾ ਦੇ ਨਾਲ ਸੁੱਤੀ ਕੌਮ ਜਗਾਉਣ ਲਈ thank you so ਮਚ.
ਬਹੁਤ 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 ਧੰਨਵਾਦ ਮੈਮ ਤੁਹਾਡਾ। ਤੇ ਵਾਕਈ ਜਿਹੜੀ ਹੈਗੀ ਹੈ ਹੜ੍ਹਾਂ ਨੇ ਤਾਂ ਪਹਿਲਾਂ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਨੁਕਸਾਨ ਕੀਤਾ, ਫਸਲਾਂ ਦਾ, ਖੇਤਾਂ ਦੇ ਵਿੱਚ ਨੁਕਸਾਨ ਕੀਤਾ, ਪਰ ਜਿਹੜਾ ਹੁਣ ਖੜੇ ਪਾਣੀ ਕਰਕੇ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਨੇਗੀਆਂ ਉਹ ਬਿਮਾਰੀਆਂ ਦੇ ਰੂਪ ਦੇ ਵਿੱਚ, ਉਹ ਵੀ ਬਹੁਤ ਵੱਡੀ ਸਮੱਸਿਆ ਹੈ। ਔਰ ਡਾਕਟਰ ਸਾਹਿਬ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਹੈ ਹੜ੍ਹ ਪੀੜਤਾਂ ਦੇ ਲਈ ਕੁਝ ਸੇਵਾ ਭੇਜੀ ਹੈਗੀ, ਔਰ ਅਸੀਂ ਤਾਂ ਇਹੀ ਦੁਆ ਕਰਦੇ ਹਾਂ ਪਰਮਾਤਮਾ ਉਹਨਾਂ ਦੀਆਂ ਝੋਲੀਆਂ ਭਰਦੇ ਰਹਿਣ, ਉਹ ਵੰਡਦੇ ਰਹਿਣ, ਅਸੀਂ ਨਾਲ ਸੇਵਾਦਾਰ ਲੱਗੇ ਰਹੀਏ ਜੀ।
ਹਾਂਜੀ।
ਜਿੱਦਾਂ ਮੈਡਮ ਨੇ ਦੱਸਿਆ, ਤੇ ਅੱਜ ਪਹਿਲੀ ਵਾਰ ਇਸ ਸਭਾ ਦੇ ਵਿੱਚ ਅਹ, ਆਪਣੀ ਕਵਿਤਾ ਪੇਸ਼ ਕਰਨ ਦਾ ਜੋ ਹੈ, ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਕਿ ਇਸ ਸਭਾ ਦੇ ਵਿੱਚ ਬੋਲਣ ਦਾ ਅਵਸਰ ਪ੍ਰਾਪਤ ਹੋਇਆ। ਤੇ ਮੇਰੀ ਜੋ ਕਵਿਤਾ ਦਾ ਵਿਸ਼ਾ ਹੈ ਕਿ ਜੋ ਹੋਣਾ ਏ ਹੋ ਕੇ ਰਹਿਣਾ। ਕਵਿਤਾ ਸ਼ੁਰੂ ਕਰਨ ਜਾ ਰਿਹਾ ਕਿ ਜੋ ਹੋਣਾ ਏ ਹੋ ਕੇ ਰਹਿਣਾ, ਫਿਰ ਦੱਸ ਕੀ ਏ ਰੋ ਕੇ ਲੈਣਾ। ਜੋ ਹੋਣਾ ਏ ਹੋ ਕੇ ਰਹਿਣਾ, ਫਿਰ ਦੱਸ ਕੀ ਏ ਰੋ ਕੇ ਲੈਣਾ। ਹਰ ਮੁਸ਼ਕਿਲ ਦਾ ਹੱਲ ਏ ਹੁੰਦਾ, ਫਿਰ ਢੇਰੀ ਢਾਹ ਕੇ ਕਾਹਤੋਂ ਬਹਿਣਾ। ਜੋ ਹੋਣਾ ਏ ਹੋ ਕੇ ਰਹਿਣਾ, ਫਿਰ ਦੱਸ ਕੀ ਏ ਰੋ ਕੇ ਲੈਣਾ। ਹਰ ਮੁਸ਼ਕਿਲ ਦਾ ਹੱਲ ਏ ਹੁੰਦਾ, ਤਾਂ ਢੇਰੀ ਢਾਹ ਕੇ ਕਾਹਤੋਂ ਬਹਿਣਾ। ਹੱਕ ਕਿਸੇ ਦਾ ਦੱਬਣਾ ਨਹੀਂ, ਹੱਕ ਕਿਸੇ ਦਾ ਦੱਬਣਾ ਨਹੀਂ, ਆਪਣਾ ਏ ਤਾਂ ਖੋਹ ਕੇ ਲੈਣਾ। ਹਰ ਮੁਸ਼ਕਿਲ ਦਾ ਹੱਲ ਏ ਹੁੰਦਾ, ਤਾਂ ਢੇਰੀ ਢਾਹ ਕੇ ਕਾਹਤੋਂ ਬਹਿਣਾ। ਨਾ ਜਿਸ ਦਰਦ ਤੇ ਫਰਕ ਕਿਸੇ ਨੂੰ, ਨਾ ਜਿਸ ਦਰਦ ਤੇ ਫਰਕ ਕਿਸੇ ਨੂੰ, ਐਸਾ ਦੁੱਖੜਾ ਕਾਹਤੋਂ ਸਹਿਣਾ। ਜੋ ਹੋਣਾ ਏ ਹੋ ਕੇ ਰਹਿਣਾ, ਫੇਰ ਦੱਸ ਕੀ ਏ ਰੋ ਕੇ ਲੈਣਾ। ਜਿੱਥੇ ਸੱਚ ਦੀ ਗੱਲ ਨਾ ਹੋਵੇ, ਜਿੱਥੇ ਸੱਚ ਦੀ ਗੱਲ ਨਾ ਹੋਵੇ, ਉਸ ਮਹਿਫਿਲ ਵਿੱਚ ਕਾਹਤੋਂ ਬਹਿਣਾ। ਹਰ ਮੁਸ਼ਕਿਲ ਦਾ ਹੱਲ ਏ ਹੁੰਦਾ, ਤਾਂ ਢੇਰੀ ਢਾਹ ਕੇ ਕਾਹਤੋਂ ਬਹਿਣਾ। ਜੋ ਹੋਣਾ ਏ ਹੋ ਕੇ ਰਹਿਣਾ, ਫਿਰ ਦੱਸ ਕੀ ਏ ਰੋ ਕੇ ਲੈਣਾ। ਧੰਨਵਾਦ।
ਬਹੁਤ ਵਧੀਆ ਰਚਨਾ ਹਰਕਿਰਤ ਸਿੰਘ ਦਿਆਲਪੁਰੀ ਜੀ, ਬਹੁਤ ਹੀ ਥੋੜੇ ਸ਼ਬਦਾਂ ਦੇ ਵਿੱਚ ਬਹੁਤ ਵੱਡੀ ਗੱਲ ਕਹੀ ਹੈ ਤੁਸੀਂ, ਔਰ ਤੁਸੀਂ ਉਮੀਦ ਕਰਦੇ ਹਾਂ ਤੁਸੀਂ ਹਰ ਹਫਤੇ ਸਾਡੇ ਨਾਲ ਜੁੜੋਗੇ ਔਰ
ਬਹੁਤ ਵਧੀਆ ਜੀ, ਬਹੁਤ ਵਧੀਆ।
ਜੀ ਜੀ।
ਇੰਨੀਆਂ ਅੱਛੀਆਂ ਅੱਛੀਆਂ ਰਚਨਾਵਾਂ ਦੀ ਸਾਡੇ ਨਾਲ ਸਾਂਝ ਪਾਉਂਦੇ ਰਹੋਗੇ।
ਨਹੀਂ ਪਰਵਾਹ ਉਹ ਕਰਦਾ ਉਸਨੇ ਕਿੰਨੇ ਘਰ ਬਰਬਾਦ ਕਰੇ, ਜਿਹਨੂੰ ਕਰਨੀ ਹੈ ਆ ਜਾਂਦੀ ਹੈ ਗਿਣਤੀ ਕੋਠੀਆਂ ਕਾਰਾਂ ਦੀ। ਨਹੀਂ ਪਰਵਾਹ ਉਹ ਕਰਦਾ ਉਸਨੇ ਕਿੰਨੇ ਘਰ ਬਰਬਾਦ ਕਰੇ, ਜਿਹਨੂੰ ਕਰਨੀ ਆ ਜਾਂਦੀ ਹੈ ਗਿਣਤੀ ਕੋਠੀਆਂ ਕਾਰਾਂ ਦੀ। ਹੋਇਆ ਕੀ ਜੇ ਚਾਰ ਛੇ ਮਹੀਨੇ, ਹੋਇਆ ਕੀ ਜੇ ਚਾਰ ਛੇ ਮਹੀਨੇ ਲੈ ਕੇ ਕੁਰਸੀ ਬਹਿ ਗਏ, ਪਤਾ ਹੈ ਸਭ ਨੂੰ ਉਮਰ ਕਿੰਨ ਉਮਰ ਹੈ ਕਿੰਨੀ ਘੱਟ ਗਿਣਤੀ ਸਰਕਾਰਾਂ ਦੀ। ਸੋਹਣੀਆਂ ਚੀਜ਼ਾਂ ਦੀ ਰਖਵਾਲੀ, ਸੋਹਣੀਆਂ ਚੀਜ਼ਾਂ ਦੀ ਰਖਵਾਲੀ ਹਰਦਮ ਕਰਨੀ ਪੈਂਦੀ ਹੈ, ਤਾਂ ਹੀ ਗਿਣਤੀ ਜ਼ਿਆਦਾ ਹੁੰਦੀ ਫੁੱਲਾਂ ਨਾਲੋਂ ਖਾਰਾਂ ਦੀ। ਕਈਆਂ ਦੇ ਤਾਂ ਮੈਂ ਨਹੀਂ ਜਾਂਦਾ, ਕਈਆਂ ਦੇ ਤਾਂ ਮੈਂ ਨਹੀਂ ਜਾਂਦਾ, ਬਾਕੀ ਮੇਰੇ ਆਉਂਦੇ ਨਹੀਂ, ਉਂਝ ਬਥੇਰੇ ਕਰਨ ਜੇ ਬੈਠਾ ਗਿਣਤੀ ਰਿਸ਼ਤੇਦਾਰਾਂ ਦੀ। ਹਰ ਵਾਰੀ ਤੂੰ ਡੁੱਬਦੀ ਬੇੜੀ, ਹਰ ਵਾਰੀ ਤੂੰ ਡੁੱਬਦੀ ਬੇੜੀ ਆਪ ਹੀ ਬੰਨੇ ਲਾਈ ਐ, ਹੋਣੀ ਨਹੀਂ ਕੰਗ ਕਰਨ ਜੇ ਬੈਠਾ ਗਿਣਤੀ ਮੈਂ ਉਪਕਾਰਾਂ ਦੀ। ਇਹ ਚੰਦ ਲਾਈਨਾਂ ਨੇ ਜਿਹੜੀਆਂ ਮੈਂ ਪਾਣੀ ਰੰਗੀਆਂ ਮਹਿਕਾਂ ਵਿੱਚੋਂ ਸੁਣਾਈਆਂ ਨੇ, ਕਿਉਂਕਿ ਜਿਹੜੇ ਅੱਜ ਦੇ ਹਾਲਾਤ ਨੇ ਇਹੋ ਜਿਹੇ ਹੀ ਨੇ ਕਿ ਰਿਸ਼ਤੇਦਾਰ ਭੈਣ ਭਰਾ ਜਦੋਂ ਕੋਈ
ਬਹੁਤ ਵਧੀਆ ਸਰ, ਤੁਸੀਂ ਅੱਜ ਦੇ ਸਮੇਂ ਦੀ ਜਿਹੜੀ ਗੱਲ ਕੀਤੀ ਹੈਗੀ ਰਚਨਾ ਦੇ ਰਾਹੀਂ ਜਿਹੜਾ ਹੈ ਤੁਸੀਂ ਪੇਸ਼ ਕੀਤਾ ਹੈਗਾ ਮੌਜੂਦਾ ਸਥਿਤੀ ਨੂੰ ਤੇ।
ਕੋਈ।
ਅੱਜ ਮੈਂ ਪਹਿਲੀ ਵਾਰ ਇਸ ਸਭਾ ਦੇ ਪ੍ਰੋਗਰਾਮ ਨਾਲ ਜੁੜੀ ਹਾਂ, ਸੋ ਬਹੁਤ ਅੱਛਾ ਲੱਗ ਰਿਹਾ ਹੈ ਔਰ ਵਿਚਾਰ ਵੀ ਸੁਣ ਰਹੀ ਹਾਂ ਸਾਰਿਆਂ ਦੇ। ਸੋ ਜਿਵੇਂ ਕਿ ਬਹੁਤ ਹੀ ਖੂਬਸੂਰਤ ਗੱਲ ਹੋ ਰਹੀ ਹੈ ਕਿ ਪੰਜਾਬੀ ਦੂਸਰਿਆਂ ਦੀ ਮਦਦ ਕਰਨਾ ਜਾਣਦੇ ਆ ਔਰ ਕਰਦੇ ਆ, ਤਾਂ ਆਪਣੀ ਵੀ ਇਸ ਵਾਰ ਉਹ ਕਰ ਰਹੇ ਨੇ। ਸਰਕਾਰਾਂ ਕਿਤੇ ਨਜ਼ਰ ਨਹੀਂ ਆ ਰਹੀਆਂ, ਤਾਂ ਸਿਰਫ ਆਪਣੇ ਲੋਕ ਹੀ ਆ ਜੋ ਆਪਣਿਆਂ ਦੇ ਨਾਲ ਖੜੇ ਆ। ਸੋ ਬਹੁਤ ਵਧੀਆ ਗੱਲ ਹੈ। ਸੋ ਮੈਂ ਆਪਣੀ ਰਚਨਾ ਅਹਿਸਾਸ ਸਾਂਝੀ ਕਰਨ ਜਾ ਰਹੀ ਹਾਂ ਆਪ ਸਭ ਨਾਲ। ਜ਼ਖਮੀ ਦਿਲਾਂ ਦੀ ਕੋਈ ਮਰਹਮ ਨਹੀਂ, ਜ਼ਖਮੀ ਦਿਲਾਂ ਦੀ ਕੋਈ ਮਰਹਮ ਨਹੀਂ, ਫਿਰ ਵੀ ਮੈਂ ਇੰਨੀ ਬੇਰਹਿਮ ਨਹੀਂ। ਮੇਰਾ ਦਿਲ ਵੀ ਦਿਲ ਹੈ, ਜ਼ਿੰਦਾ ਧੜਕਦਾ, ਕੋਈ ਪੱਥਰ ਦਾ ਟੁਕੜਾ ਨਹੀਂ। ਕਰਕ ਉੱਠਦੀ ਹਾਂ ਤੇਰੀ ਪੀੜ ਨਾਲ, ਲਰਜ਼ ਜਾਨੀ ਹਾਂ ਸਰਾਪਾ। ਇਸ ਤਰ੍ਹਾਂ ਨਾ ਦੇ ਬੇਕਰਕੀ ਦਾ ਤਾਨਾ, ਤੇਰਾ ਅਹਿਸਾਸ ਰੱਖਦੀ ਹਾਂ। ਖਿਆਲਾਂ 'ਚ ਅੱਜ ਵੀ ਜਿਉਂਦੀ ਹਾਂ ਉਸ ਵਕਤ ਨੂੰ ਕਿ ਇੱਕ ਨਜ਼ਰ ਨਾਲ ਖਿੜ ਉੱਠਦੇ ਸੀ ਸੂਹੇ ਗੁਲਾਬ, ਜੋ ਸੁੱਕੇ ਭੁਰੇ ਬਿਖਰੇ ਹਵਾ ਹੋ ਗਏ ਤੇ ਮੈਂ ਬੇਬਸ ਤੱਕਦੀ ਰਹੀ।
ਮੇਰਾ ਦਿਲ ਵੀ ਦਿਲ ਹੈ, ਜ਼ਿੰਦਾ ਧੜਕਦਾ, ਕੋਈ ਪੱਥਰ ਦਾ ਟੁਕੜਾ ਨਹੀਂ। ਪਲਟ ਕੇ ਖੜੇ ਹਾਂ ਦੋ ਕਿਨਾਰਿਆਂ ਤੇ, ਜਾਂ ਫਿਰ ਇੱਕ ਆਵਾਜ਼ ਦਾ ਪੁਲ ਬਾਕੀ ਹੈ। ਬੜੀ ਉਡੀਕ ਹੈ, ਇੱਕ ਵਾਰ ਜ਼ਰਾ ਪੁਕਾਰ ਸਹੀ। ਚਿਰਾਗ ਰੌਸ਼ਨ ਕਰ ਰੱਖ ਦਿੱਤੇ ਨੇ ਰਾਹਾਂ ਵਿੱਚ, ਕਿਉਂਕਿ ਮੇਰਾ ਦਿਲ ਵੀ ਦਿਲ ਹੈ, ਜ਼ਿੰਦਾ ਧੜਕਦਾ, ਕੋਈ ਪੱਥਰ ਦਾ ਟੁਕੜਾ ਨਹੀਂ। ਸ਼ੁਕਰੀਆ ਜੀ।
ਬਹੁਤ ਹੀ ਅੱਛੇ ਅਹਿਸਾਸ ਤੁਸੀਂ ਆਪਣੀ ਰਚਨਾ ਰਾਹੀਂ, ਸ਼ਬਦਾਂ ਰਾਹੀਂ ਪੇਸ਼ ਕੀਤੇ ਆ ਮੈਡਮ। ਅਹ ਅੱਗੇ ਵਧਣ ਤੋਂ ਪਹਿਲਾਂ ਮੈਂ ਸਵਾਗਤ ਕਰ ਦਵਾਂ, ਸਾਡੇ ਨਾਲ ਰਵਿੰਦਰ ਕੌਰ ਭਾਟੀਆ ਜੀ ਬੰਬੇ ਤੋਂ ਜੁੜ ਗਏ ਨੇਗੇ, ਉਹਨਾਂ ਦਾ ਵੀ ਸਵਾਗਤ ਕਰਦੇ ਆ ਜੀ, ਜੀ ਆਇਆਂ
ਸ਼ੁਕਰੀਆ ਜੀ।
ਜੀ ਜੀ
ਨੂੰ। ਔਰ ਨਾਲ ਹੀ ਸਾਡੇ ਹਰਮੀਤ ਕੌਰ ਮੀਤ ਜੀ ਅਹ ਕਾਫੀ ਦੋ ਤਿੰਨ ਹਫ਼ਤੇ ਹੋ ਗਏ ਗੈਰ ਹਾਜ਼ਰ ਸੀਗੇ, ਪਰ ਅੱਜ ਆਏ ਹੈਗੇ, ਤਾਂ ਉਹਨਾਂ ਦਾ ਵੀ ਸਵਾਗਤ ਕਰਦੇ ਆ, ਬਹੁਤ ਖੁਸ਼ੀ ਹੋਈ। ਅਹ
ਜੀ, ਬਹੁਤ ਬਹੁਤ ਸ਼ੁਕਰੀਆ ਬਲਬੀਰ ਜੀ, ਬਹੁਤ ਬਹੁਤ ਸ਼ੁਕਰੀਆ।
ਹਾਂਜੀ ਹਾਂਜੀ ਤੇ ਇਸ
ਬਹੁਤ ਸ਼ੁਕਰੀਆ ਭੈਣ ਜੀ, ਬਹੁਤ ਸ਼ੁਕਰੀਆ।
ਤੇ ਇਸ ਤੋਂ ਬਾਅਦ ਆਪਾਂ।
ਯਾਦ ਆਉਂਦਾ ਹੈ ਬੀਤਿਆ ਸਾਵਣ ਦਾ ਜ਼ਮਾਨਾ, ਯਾਦ ਆਉਂਦਾ ਹੈ ਬੀਤਿਆ ਸਾਵਣ ਦਾ ਜ਼ਮਾਨਾ। ਸਾਵਣ ਤਾਂ ਹਰ ਸਾਲ ਆਉਂਦਾ ਹੈ, ਸਾਵਣ ਤਾਂ ਹਰ ਸਾਲ ਆਉਂਦਾ ਹੈ, ਪਰ ਆਉਂਦਾ ਨਹੀਂ ਉਹ ਮਸਤੀ ਦਾ ਖਜ਼ਾਨਾ। ਸਾਵਣ ਤਾਂ ਹਰ ਸਾਲ ਆਉਂਦਾ ਹੈ, ਪਰ ਆਉਂਦਾ ਨਹੀਂ ਉਹ ਮਸਤੀ ਦਾ ਖਜ਼ਾਨਾ। ਬੜਾ ਚੇਤੇ ਆਉਂਦਾ ਹੈ, ਬੜੇ ਚੇ ਬੜਾ ਚੇਤੇ ਆਉਂਦਾ ਹੈ ਬੀਤਿਆ ਸਾਵਣ ਦਾ ਜ਼ਮਾਨਾ। ਬੜਾ ਚੇਤੇ ਆਉਂਦਾ ਹੈ ਕੋਠੇ ਚੜ੍ਹ ਚੜ੍ਹ ਵੀਰੇ ਦੀ ਉਡੀਕ ਤੇ ਵੀਰੇ ਦਾ ਸੰਧਾਰਾ ਲੈ ਕੇ ਆਉਣਾ, ਛੇਤੀ ਛੇਤੀ ਕੰਮ ਨਿਪਟਾਉਣਾ ਤੇ ਚਾਈਂ ਚਾਈਂ ਵੀਰ ਨਾਲ ਪੇਕੇ ਜਾਣਾ। ਜਾ ਕੇ ਮਾਂ ਬਾਪ ਨੂੰ ਮਿਲਣਾ, ਸਹੇਲੀਆਂ ਨਾਲ ਜੱਫੜੀ ਪਾਉਣਾ, ਫਿਰ ਇੱਕ ਦੂਜੇ ਨੂੰ ਦਿਲ ਦਾ ਬਿਰਤਾਂਤ ਸੁਣਾਉਣਾ। ਬੜਾ ਯਾਦ ਆਉਂਦਾ ਹੈ ਬੀਤਿਆ ਸਾਵਣ ਦਾ ਜ਼ਮਾਨਾ, ਬੀਤਿਆ ਸਾਵਣ ਦਾ ਜ਼ਮਾਨਾ। ਫਿਰ ਸੱਜ ਧੱਜ ਕੇ ਤੀਆਂ ਵਿੱਚ ਜਾਣਾ, ਦਰਖਤਾਂ ਤੇ ਚੜ੍ਹ ਚੜ੍ਹ ਪੀਂਘਾਂ ਪਾਉਣਾ। ਸੱਜ ਧੱਜ ਕੇ ਤੀਆਂ ਵਿੱਚ ਜਾਣਾ, ਦਰਖਤਾਂ ਤੇ ਚੜ੍ਹ ਚੜ੍ਹ ਪੀਂਘਾਂ ਪਾਉਣਾ, ਪੀਂਘਾਂ ਝੂਟਦੇ ਝੂਟਦੇ ਪੱਤੇ ਤੋੜ ਕੇ ਲਿਆਉਣਾ, ਫਿਰ ਖੁਸ਼ੀ ਦਾ ਨਾ ਰਹਿੰਦਾ ਕੋਈ ਠਿਕਾਣਾ, ਫਿਰ ਖੁਸ਼ੀ ਦਾ ਨਾ ਰਹਿੰਦਾ ਕੋਈ ਠਿਕਾਣਾ। ਰਲ ਮਿਲ ਕੇ ਗਿੱਧਾ ਪਾਉਣਾ, ਫਿਰ ਬੋਲੀਆਂ ਦਾ ਮੀਂਹ ਵਰਾਉਣਾ, ਬੋਲੀਆਂ ਰਾਹੀਂ ਦਿਲ ਦੇ ਹਾਵ ਭਾਵ ਪ੍ਰਗਟਾਉਣਾ। ਯਾਦ ਆਉਂਦਾ ਹੈ ਬੀਤਿਆ ਸਾਵਣ ਦਾ ਉਹ ਜ਼ਮਾਨਾ, ਬੀਤਿਆ ਸਾਵਣ ਦਾ ਉਹ ਜ਼ਮਾਨਾ। ਕਦੇ ਬੱਦਲੀ ਦਾ ਆ ਕੇ ਬਰਸ ਜਾਣਾ, ਕਦੇ ਬੱਦਲੀ ਦਾ ਆ ਕੇ ਬਰਸ ਜਾਣਾ, ਕਿਨਮਿਨ ਕਾਣੀ ਵਿੱਚ ਭਿੱਜਦੇ ਰਹਿਣਾ, ਮਸਤ ਰਹਿਣਾ। ਕਦੇ ਡੱਡੂਆਂ ਦਾ ਟਰ ਟਰਾਉਣਾ, ਮੋਰਾਂ ਦਾ ਪੈਲਾਂ ਪਾਉਣਾ। ਅਜਬ ਨਜ਼ਾਰਾ ਸਾਵਣ ਦਾ, ਮਨ ਨੂੰ ਮਨਮੋਹਕ ਬਣਾਉਣਾ। ਯਾਦ ਆਉਂਦਾ ਹੈ, ਯਾਦ ਆਉਂਦਾ ਹੈ ਬੀਤਿਆ ਸਾਵਣ ਦਾ ਜ਼ਮਾਨਾ, ਬੀਤਿਆ ਸਾਵਣ ਦਾ ਜ਼ਮਾਨਾ। ਯਾਦ ਆਉਂਦਾ ਹੈ ਬਾਰੀ ਵਿੱਚ ਬੈਠ ਕੇ ਮੀਂਹ ਨੂੰ ਵੇਖਣਾ, ਗਲੀਆਂ ਵਿੱਚ ਮੀਂਹ ਵਿੱਚ ਨੰਗੇ ਪੈਰੀ ਗੇੜੇ ਲਾਉਣਾ ਤੇ ਕਾਗਜ਼ ਦੀਆਂ ਕਿਸ਼ਤੀਆਂ ਚਲਾਉਣਾ, ਤੇ ਕਾਗਜ਼ ਦੀਆਂ ਕਿਸ਼ਤੀਆਂ ਚਲਾਉਣਾ। ਅਖੀਰ ਤੀਆਂ ਵਿੱਚ ਬੱਲੋ ਪਾਉਣਾ।
ਸਰਦਾਰਾ, ਦੇਖ ਲੈ ਹਾਲ ਦੇਸ਼ ਦਾ। ਤੂੰ ਤਾਂ ਹੱਕ ਸੱਚ ਦਾ ਇਹ ਕਰਦੇ ਭਾਸ਼ਣ ਜਦੋਂ ਜਦੋਂ ਸਟੇਜ ਤੇ ਚੜ੍ਹਦੇ, ਤੂੰ ਤਾਂ ਹੱਕ ਸੱਚ ਲਈ ਲੜਿਆ, ਹੁਣ ਕੁਰਸੀ ਦੇ ਲਈ ਲੜਦੇ। ਲੱਛੇਦਾਰ ਇਹ ਕਰਦੇ ਭਾਸ਼ਣ ਜਦੋਂ ਜਦੋਂ ਸਟੇਜ ਤੇ ਚੜ੍ਹਦੇ, ਇੱਕ ਇੱਕ ਕਰਕੇ ਇਹਨਾਂ ਦੇਖੀ ਤੇਰਾ ਮੁਲਕ ਵੇਚ ਦੇਣਾ ਸਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਲੀਡਰ ਸੇਵਾ ਕਰਨ ਨੂੰ ਆਉਂਦੇ, ਆ ਕੇ ਮੋਟੇ ਨੋਟ ਕਮਾਉਂਦੇ, ਕੀਤੇ ਵਾਅਦੇ ਨੂੰ ਭੁੱਲ ਜਾਂਦੇ, ਗੱਲਾਂ ਨਾਲ ਹੀ ਵਕਤ ਲਗਾਉਂਦੇ। ਲੀਡਰ ਸੇਵਾ ਕਰਨ ਨੂੰ ਆਉਂਦੇ, ਆ ਕੇ ਮੋਟੇ ਨੋਟ ਕਮਾਉਂਦੇ, ਕੀਤੇ ਵਾਅਦੇ ਨੂੰ ਭੁੱਲ ਜਾਂਦੇ, ਗੱਲਾਂ ਨਾਲ ਹੀ ਵਕਤ ਲਗਾਉਂਦੇ। ਜਿੱਤ ਕੇ ਆਪ ਮਾਣਦੇ ਮੌਜਾਂ, ਲਾਂਦੇ ਲੋਕਾਂ ਨੂੰ ਇਹ ਲਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਧੀਆਂ ਦੇ ਹੱਕਾਂ ਦੀ ਖਾਤਰ ਹਰ ਥਾਂ ਹਿੱਕ ਤਾਣ ਕੇ ਖੜਿਆ, ਵਿੱਢੀ ਜਿਹੜੀ ਵੀ ਲੜਾਈ ਖੁਦ ਹੀ ਮੋਹਰੇ ਹੋ ਕੇ ਲੜਿਆ। ਹੁਣ ਤਾਂ ਕਰਦੇ ਨੇ ਮਣਿਆਈਆਂ, ਆਵਾ ਊਤ ਗਿਆ ਹੈ ਸਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਪੜ੍ਹ ਲਿਖ ਕੇ ਬੇਰੁਜ਼ਗਾਰੀ, ਬੱਚੇ ਨਸ਼ਿਆਂ ਦੇ ਵਿੱਚ ਪੈ ਗਏ, ਕਈ ਉੱਚ ਡਿਗਰੀਆਂ ਕਰਕੇ ਬਿਨਾਂ ਨੌਕਰੀਆਂ ਤੋਂ ਰਹਿ ਗਏ। ਪੜ੍ਹ ਲਿਖ ਕੇ ਬੇਰੁਜ਼ਗਾਰੀ, ਬੱਚੇ ਨਸ਼ਿਆਂ ਦੇ ਵਿੱਚ ਪੈ ਗਏ, ਕਈ ਉੱਚ ਡਿਗਰੀਆਂ ਕਰਕੇ ਬਿਨਾਂ ਨੌਕਰੀਆਂ ਤੋਂ ਰਹਿ ਗਏ। ਜਾਣਾ ਚਾਹੁੰਦੇ ਮੁਲਕ ਵਿਦੇਸ਼ੀ, ਹੁਣ ਤਾਂ ਹੋਰ ਨਹੀਂ ਕੋਈ ਚਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਸ਼ ਲੈ ਦੇਖ ਲੈ ਹਾਲ ਦੇਸ਼ ਦਾ ਸਾਰਾ।
ਰੱਸਾ ਫਾਂਸੀ ਦਾ ਤੂੰ ਚੁੰਮਿਆ, ਦਿੱਤੀ ਦੇਸ਼ ਲਈ ਕੁਰਬਾਨੀ। ਸੋਹਣਾ ਵਤਨ ਆਜ਼ਾਦ ਹੋ ਜਾਵੇ, ਦਿੱਤੀ ਵਾਰ ਤੂੰ ਸੀ ਜ਼ਿੰਦਗਾਨੀ। ਰੱਸਾ ਫਾਂਸੀ ਦਾ ਤੂੰ ਚੁੰਮਿਆ, ਦਿੱਤੀ ਦੇਸ਼ ਲਈ ਕੁਰਬਾਨੀ। ਸੋਹਣਾ ਵਤਨ ਆਜ਼ਾਦ ਹੋ ਜਾਵੇ, ਦਿੱਤੀ ਵਾਰ ਤੂੰ ਸੀ ਜ਼ਿੰਦਗਾਨੀ। ਵਰਕਾ ਮੋੜ ਕੇ ਰੱਖ ਗਿਆ ਜਿਹੜਾ, ਉਥੋਂ ਪੜ੍ਹਨਾ ਪਊ ਦੁਬਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਸੁਣ ਲੈ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਖਾਲੀ ਦਿਨ ਨਾ ਕੋਈ ਜਾਵੇ, ਹੁੰਦਾ ਨਿਤ ਨਵਾਂ ਕੋਈ ਕਾਰਾ। ਵਾੜ ਖੇਤ ਨੂੰ ਖਾਈ ਜਾਵੇ, ਸਮਾਂ ਬੜਾ ਹੀ ਚੱਲ ਰਿਹਾ ਭਾਰਾ। ਸੁਣ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਸੁਣ ਭਗਤ ਸਿੰਘ ਸਰਦਾਰਾ, ਦੇਖ ਲੈ ਹਾਲ ਦੇਸ਼ ਦਾ ਸਾਰਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਹੀ ਵਧੀਆ ਤੁਸੀਂ ਜਿਹੜੀ ਹੈਗੀ ਆ ਭਗਤ ਸਿੰਘ ਦੀ ਸੋਚ ਅਤੇ ਅੱਜ ਦੇ ਜਿਹੜੇ ਹੈਗੇ ਦੇਸ਼ ਦੇ ਮੌਜੂਦਾ ਹਾਲਾਤਾਂ ਦੀ ਜਿਹੜੀ ਹੈਗੀ ਹੈ ਸਥਿਤੀ ਨੂੰ ਆਪਣੀ ਰਚਨਾ ਰਾਹੀਂ ਜਿਹੜਾ ਬਿਆਨ ਕੀਤਾ, ਬਹੁਤ ਬਹੁਤ ਧੰਨਵਾਦ, ਬਹੁਤ ਹੀ ਪਿਆਰੀ ਰਚਨਾ।
ਬੰਨਿਆ ਹੋਇਆ। ਮੱਥੇ ਟਿੱਕਾ, ਕੰਨੀ ਝੂਮਰ, ਪੈਰੀ ਝਾਂਜਰਾਂ ਪਾਈਆਂ, ਲੈ ਫੁਲਕਾਰੀ ਇਕੱਠੀਆਂ ਹੋ ਕੇ ਗਿੱਧੇ ਵਿੱਚ ਨੱਚਣ ਆਈਆਂ, ਮੁਟਿਆਰਾਂ ਪਿੰਡ ਦੀਆਂ ਗਿੱਧੇ ਵਿੱਚ ਨੱਚਣ ਆਈਆਂ। ਸਾਉਣ ਮਹੀਨਾ ਰੀਝਾਂ ਭਰਿਆ, ਸਾਉਣ ਮਹੀਨਾ ਰੀਝਾਂ ਭਰਿਆ, ਪਿੱਪਲੀ ਪੀਂਘਾਂ ਪਾਈਆਂ, ਬਈ ਇਕੱਠੀਆਂ ਹੋ ਹੋ ਝੂਟਣ ਆਈਆਂ ਨੰਦਾਂ ਤੇ ਭਰਜਾਈਆਂ, ਬਈ ਇਕੱਠੀਆਂ ਹੋ ਹੋ ਝੂਟਣ ਆਈਆਂ ਨੰਦਾਂ ਤੇ ਭਰਜਾਈਆਂ। ਹੱਥੀਂ ਮਹਿੰਦੀ ਬਾਹੀਂ ਚੂੜੀਆਂ, ਹੱਥੀਂ ਮਹਿੰਦੀ ਬਾਹੀਂ ਚੂੜੀਆਂ, ਪੈਰੀ ਝਾਂਜਰਾਂ ਪਾਈਆਂ, ਨੱਚ ਲੈ ਨੀ ਭਾਬੋ ਦੇਵੇ ਸਾਉਣ ਦੀਆਂ ਦੁਹਾਈਆਂ, ਨੱਚ ਲੈ ਨੀ ਭਾਬੋ। ਪਿੱਪਲ ਪੱਤੀਆਂ ਪਾ ਕੇ ਆਈਆਂ ਅੱਲ੍ਹੜ ਸ਼ੋਖ ਮੁਟਿਆਰਾਂ, ਗਿੱਧਾ ਪਾਉਂਦੀਆਂ ਨੇ ਹੁਸਨ ਦੀਆਂ ਸਰਕਾਰਾਂ, ਗਿੱਧਾ ਪਾਉਂਦੀਆਂ ਨੇ। ਜੱਟੀਆਂ ਗੁਲਾਬੀ ਰੰਗੀਆਂ ਕਿਹੜੇ ਕਿਹੜੇ ਦੇਸ਼ ਤੋਂ ਆਈਆਂ, ਨੌ ਨੌ ਗੱਜ ਲਹਿੰਗੇ ਸ਼ੂਕਦੇ ਪੰਜਾਬ ਧਰਤ ਦੀਆਂ ਜਾਈਆਂ, ਪੰਜਾਬ ਧਰਤ ਦੀਆਂ ਜਾਈਆਂ। ਬੋਲੀਆਂ ਤੇ ਬੋਲੀਆਂ ਪਾਉਣ ਬੋਲੀਆਂ, ਬੋਲੀਆਂ ਤੇ ਪਾਉਣ ਬੋਲੀਆਂ, ਪਾਉਣ ਬੋਲੀਆਂ ਨੰਦਾਂ ਤੇ ਭਰਜਾਈਆਂ, ਬੋਲੀਆਂ ਤੇ ਪਾਉਣ ਬੋਲੀਆਂ। ਬਹੁਤ ਬਹੁਤ ਸ਼ੁਕਰੀਆ ਜੀ ਬਲਬੀਰ ਜੀ, thank you so much.
ਬਹੁਤ ਬਹੁਤ ਧੰਨਵਾਦ ਰਵਿੰਦਰ ਭਾਟੀਆ ਜੀ, ਬਹੁਤ ਬਹੁਤ ਸ਼ੁਕਰੀਆ। ਤੇ ਹਾਂ, ਅਸੀਂ ਉਮੀਦ ਕਰਦੇ ਹਾਂ ਤੁਸੀਂ ਹਰ ਐਤਵਾਰ ਸਾਡੇ ਨਾਲ ਜੁੜਦੇ ਰਹੋਗੇ, ਸੋਹਣੀਆਂ ਸੋਹਣੀਆਂ ਰਚਨਾਵਾਂ ਦੀ ਸਾਂਝ ਪਾਉਂਦੇ ਰਹੋਗੇ।
ਜੀ ਜੀ ਜੀ
ਸਾਰੀ ਜਿੰਦ ਹਰਾ ਬੈਠੇ ਹਾਂ, ਰੋਣੇ ਪੱਲੇ ਪਾ ਬੈਠੇ ਹਾਂ।
ਸਾਰੀ ਜਿੰਦ ਹਰਾ ਬੈਠੇ ਹਾਂ, ਰੋਣੇ ਪੱਲੇ ਪਾ ਬੈਠੇ ਹਾਂ। ਕੁਦਰਤ ਦੇ ਨਾਲ ਖੇਡ ਕੇ ਖੇਡਾਂ, ਅੰਨ੍ਹਾ ਕਹਿਰ ਕਮਾ ਬੈਠੇ ਹਾਂ। ਸਭ ਕੁਝ ਹੁਣ ਗੁਆ ਬੈਠੇ ਹਾਂ, ਸਭ ਕੁਝ ਹੁਣ ਗੁਆ ਬੈਠੇ ਹਾਂ। ਕਦੇ ਰੁੱਖਾਂ ਨੂੰ ਹਾਂ ਸਾੜਦੇ, ਕਦੇ ਰੁੱਖਾਂ ਨੂੰ ਹਾਂ ਸਾੜਦੇ, ਕਦੇ ਕੁੱਖਾਂ ਵਿੱਚ ਧੀਆਂ ਮਾਰਦੇ। ਹੁਣ ਤਾਂ ਹਾਂ ਰੋਟੀ ਤੋਂ ਆਤਰ, ਹੁਣ ਤਾਂ ਹਾਂ ਰੋਟੀ ਤੋਂ ਆਤਰ, ਭੁੱਖਾਂ ਪੱਲੇ ਪਾ ਬੈਠੇ ਹਾਂ। ਸਭ ਕੁਝ ਹੁਣ ਗੁਆ ਬੈਠੇ ਹਾਂ, ਸਭ ਕੁਝ ਹੁਣ ਗੁਆ ਬੈਠੇ ਹਾਂ। ਕਦੇ ਮਾਰਦਾ ਸਾਨੂੰ ਡੋਬਾ, ਕਦੇ ਮਾਰ ਗਿਆ ਏ ਸੋਕਾ। ਕਦੇ ਮਾਰਦਾ ਸਾਨੂੰ ਡੋਬਾ, ਕਦੇ ਮਾਰ ਗਿਆ ਏ ਸੋਕਾ। ਸਾਰੀ ਸਮਝ ਹਰਾ ਬੈਠੇ ਹਾਂ, ਸਭ ਕੁਝ ਹੁਣ ਗੁਆ ਬੈਠੇ ਹਾਂ, ਸਭ ਕੁਝ ਹੁਣ ਗੁਆ ਬੈਠੇ ਹਾਂ। ਦਾਤਾ ਕਰੀਏ ਇੱਕ ਅਰਜ਼ੋਈ, ਦਾਤਾ ਕਰੀਏ ਇੱਕ ਅਰਜ਼ੋਈ, ਸਾਥੋਂ ਜੋ ਵੀ ਗਲਤੀ ਹੋਈ। ਮੀਤ ਕਹੇ ਹੁਣ ਮਾਫ਼ ਕਰ ਦਿਓ, ਮੀਤ ਕਹੇ ਹੁਣ ਮਾਫ਼ ਕਰ ਦਿਓ, ਤੇਰੇ ਦਰ ਤੇ ਆ ਬੈਠੇ ਹਾਂ, ਆਸ ਤੇਰੇ ਤੇ ਲਾ ਬੈਠੇ ਹਾਂ, ਤੇਰੇ ਦਰ ਤੇ ਆ ਬੈਠੇ ਹਾਂ, ਆਸ ਤੇਰੇ ਤੇ ਲਾ ਬੈਠੇ ਹਾਂ, ਆਸ ਤੇਰੇ ਤੇ ਲਾ ਬੈਠੇ ਹਾਂ।
ਬਹੁਤ ਬਹੁਤ ਧੰਨਵਾਦ ਮੀਤ ਮੈਮ, ਤੇ ਬਹੁਤ ਹੀ ਅੱਛੀ ਅਰਜ਼ੋਈ ਕੀਤੀ ਹੈ ਤੁਸੀਂ, ਅਹ ਭੁੱਲਾਂ ਬਖਸ਼ਾਣ ਦੀ ਜਿਹੜੀ ਹੈਗੀ ਹੈ ਇੱਕ
ਧੰਨਵਾਦ ਜੀ। ਬਹੁਤ ਸ਼ੁਕਰੀਆ ਜੀ।
ਬਹੁਤ ਵਧੀਆ ਹਰਮੀਤ ਜੀ, ਬਹੁਤ ਵਧੀਆ।
ਪਰਮਾਤਮਾ ਅੱਗੇ ਬਹੁਤ ਅੱਛਾ।
Thank you ਜੀ, thank you ਜੀ।
ਤੇ ਇਸ ਜ਼ਰੂਰ ਸੁਣਾਓ।
ਚਲੋ ਮੈਂ ਇੱਕ ਬੋਲੀ ਸੁਣਾ ਦਿੰਦੀ ਹਾਂ ਕਿਉਂਕਿ ਬਾਕੀਆਂ ਨੂੰ ਵੀ ਟਾਈਮ ਚਾਹੀਦਾ। ਚੱਲ ਸਖੀਏ ਚੱਲ ਤੀਆਂ ਮਨਾਈਏ, ਇੱਕ ਇੱਕ ਰੁੱਖ ਲਗਾਈਏ। ਚੱਲ ਸਖੀਏ ਚੱਲ ਤੀਆਂ ਮਨਾਈਏ, ਇੱਕ ਇੱਕ ਰੁੱਖ ਲਗਾਈਏ। ਧੀਆਂ ਰੁੱਖ ਨੇ ਛਾਵਾਂ ਦਿੰਦੇ, ਰੁੱਖ ਤੇ ਕੁੱਖ ਬਚਾਈਏ। ਧੀਆਂ ਰੁੱਖ ਨੇ ਛਾਵਾਂ ਦਿੰਦੇ, ਰੁੱਖ ਤੇ ਕੁੱਖ ਬਚਾਈਏ। ਰਲ ਕੇ ਨੀ ਸਖੀਓ ਆਪਣੀ ਹੋਂਦ ਬਚਾਈਏ, ਰਲ ਕੇ ਨੀ ਸਖੀਓ ਆਪਣੀ ਹੋਂਦ ਬਚਾਈਏ, ਰਲ ਕੇ ਨੀ ਸਖੀਓ ਆਪਣੀ ਹੋਂਦ ਬਚਾਈਏ, ਰਲ ਕੇ ਨੀ ਸਖੀਓ।